ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਪਿੰਡ ਮੱਤੀ, ਜਿਲਾ ਮਾਨਸਾ। ਤੇ ਆਹ ਆਪਣਾ ਕੈਮਰਾਮੈਨ ਬੈਠਾ ਇੱਧਰ। ਤੇ ਆਹ ਮੋਟਰ ਰੇਤਾ ਮਾਰਦੀ ਹੈ। ਆਹ ਰੇਤਾ ਮਾਰਦੀ ਆ ਮੋਟਰ। ਆਪਾਂ ਚੈੱਕ ਕਰਕੇ ਦੇਖਦੇ ਹਾਂ ਕੀ ਗੱਲਬਾਤ ਬਣਦੀ ਆ। ਲਓ ਜੀ, ਕੈਮਰਾ ਛੱਡਤਾ ਬੋਰ 'ਚ ਤੇ ਆਪਾਂ ਉੱਧਰ ਦੇਖਦੇ ਹਾਂ ਪ੍ਰੋਸੈਸ ਕੀ ਚੱਲ ਰਿਹਾ। ਆਹ ਖੜੀ ਆਪਣੀ ਗੱਡੀ, ਅੱਜ ਦੂਰ ਖੜਾਉਣੀ ਪੈ ਗਈ।
ਡਰਾਈਵਰੀ ਨਵੀਂ ਆ ਸਾਰੀ।
ਸਿੱਧਾ ਰੱਖਿਆ। ਤੋਰੀ ਚੱਲ ਸੇਵਕੀ। ਕਿੰਨਾ ਹੋ ਗਿਆ ਦੇਖੀਂ? ਕਿੰਨਾ ਹੋ ਗਿਆ? 106।
106 ਤੇ ਵਾਟਰ ਲੈਵਲ ਆਈ, ਵਾਟਰ ਲੈਵਲ ਆ।
ਹੈਂ? 100
ਕੱਲਾ 80।
80 ਫੁੱਟ ਤੇ ਪਾਣੀ ਹੈ ਬਾਈ ਉਰੇ। ਚਲੋ ਜੀ। ਜਾਣ ਦੇ। ਹੌਲੀ ਚੱਲੀਂ ਹੁਣ। ਜਾਣ ਦੇ। ਰੇਤਾ ਕਿੰਨੇ ਟਾਈਮ ਆ ਚੱਕਦੀ ਹੈ ਬਾਈ ਇਹ?
ਰੇਤਾ ਬਾਈ 1 ਮਿੰਟ ਬਾਅਦ ਚੱਕ ਲੈਂਦੀ।
160 ਤੋਂ ਬਾਅਦ ਹੌਲੀ ਚੱਲੀਂ। 160 ਤੋਂ ਲੈ ਕੇ 200 ਤੱਕ। ਹੌਲੀ ਚੱਲੀਂ, ਹੌਲੀ, ਹੌਲੀ, ਹੌਲੀ। ਕਿੰਨਾ ਹੋ ਗਿਆ? ਬਾਈ ਆਪਾਂ ਕਹੀਂ ਮਾੜਾ ਜਿਹਾ ਪਿੱਛੇ। ਹੌਲੀ, ਹੌਲੀ, ਹੌਲੀ। ਕਿੰਨਾ ਹੋ ਗਿਆ? ਬਸ ਹੌਲੀ ਚੱਲੀਂ, ਰੋੜਾ ਫੜਾ ਦੇ ਬਾਈ ਇੱਥੋਂ ਕੋਈ ਚੱਕ ਜੇ ਦੀ। ਕੱਚਾ ਫੜਾ ਦੇ ਜੇ ਦੀ। ਚੱਲ।
ਹੌਲੀ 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 ਚੱਲ। ਕਿੰਨਾ ਹੋ ਗਿਆ? 153। ਹੈਲੋ।
153।
ਚਲੋ ਚੱਲ, ਜਾਣ ਦੇ। ਹੌਲੀ ਚੱਲੀ, 60 ਤੋਂ। ਜੋ ਰੇਤਾ ਮਾਰਨ ਲੱਗੀ ਤੇ ਬਾਅਦ ਚ ਡਰਾਈਵਰੀ ਘਟਾਈ ਹੈ।
ਹਾਂ ਵੀਰੇ।
ਇਹਦਾ ਮਤਲਬ 180 ਦਾ ਟੁੱਟਿਆ ਹੋਇਆ ਹੈ।
ਬਾਈ ਇੱਥੋਂ ਜੀ, ਹਾਂ। ਮੋਟਰ ਪਹਿਲਾਂ 190 ਚੱਲੀ ਆ।
ਚਲੋ ਜਾਣ ਦੇ। ਹੌਲੀ ਚੱਲੀ, ਹੌਲੀ ਹੌਲੀ ਹੌਲੀ, ਰੋਕ। ਕਿੰਨਾ ਹੋ ਗਿਆ ਉਰੇ? ਚੱਲ ਥੱਲੇ ਜਾਣ ਦੇ, ਹੌਲੀ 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 ਹੌਲੀ। ਟੁੱਟਿਆ ਤਾਂ ਨਹੀਂ, ਪਰ ਟੁੱਟਣ ਵਾਲੀ ਹੈ। ਉਰੋਂ ਮੋਟਰ ਥੱਲੇ, ਉਰੋਂ ਥੱਲੇ ਕਰ। ਕਿੰਨਾ ਹੋ ਗਿਆ ਉਰੇ?
ਮੋਟਰ ਵੀ ਉੱਤੇ ਹੀ ਤੋੜਦੇ ਆ, ਪੌੜੀ ਵੀ ਪੈਂਦੇ
5 ਫੁੱਟ ਦੀ ਡਰਾਈਵਰੀ ਪਾ ਦੇ ਵਿੱਚ। ਚੱਲ ਛੋਟਾ ਟੋਟਾ ਮਿਲ ਜਾਂਦਾ ਪਲਾਸਟਿਕ ਵਾਲਾ।
ਠੀਕ ਹੈ।
ਇੱਥੋਂ ਜੋੜ ਲਿਆ ਤੇ ਫਿਰ ਆਪਾਂ ਕੰਮ ਖਰਾਬ ਹੋ ਜੂ। ਨਹੀਂ, ਇਹੀ ਚੀਜ਼ ਥੱਲੇ ਹੋਈ ਹੋਈ ਹੈ। ਉੱਥੇ ਮੋਗੇ ਨਿਕਲੇ ਹੋਣਗੇ 101%, 80 ਜਾਂ 90 ਤੇ, ਕਿਉਂਕਿ ਸਾਲ 2 ਸਾਲ ਹੋ ਗਏ ਚੱਲਦੀ ਨੂੰ ਮੋਟਰ ਉਰੇ।
ਹੂੰ।
ਹੌਲੀ ਚੱਲੀ, ਹੌਲੀ। ਕਿੰਨਾ ਹੋ ਗਿਆ? ਚੱਲ ਹੌਲੀ ਚੱਲੀ, ਹੌਲੀ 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 ਜੀ, ਹੌਲੀ ਚੱਲ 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 ਚੱਲ, ਹੌਲੀ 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 ਹੌਲੀ। ਉੱਪਰ ਕਰੀ ਮਾੜਾ ਜਿਹਾ, ਬਸ ਥੱਲੇ ਕਰ। 174 ਹੈ।
180 ਹੋ ਗਿਆ ਉਰੇ।
ਚੱਲ 90 ਦੇ ਵੀ ਚੱਲੀ ਤੇ ਬਈ।
ਹਾਂ ਵੀਰੇ, 90 ਤੇ ਚੱਲੀ ਆ।
ਚੱਲ ਬਾਈ, 90 ਦਾ ਵੱਡਾ।
ਇੰਨੀ ਡਰਾਈਵਰੀਆਂ 5-7 ਫੁੱਟ ਮੋਟਰ ਪਿੱਛੇ।
ਹੌਲੀ ਚੱਲੀ, ਜਮਾ ਹੌਲੀ ਚੱਲੀ। ਚੱਲ ਜਮਾ ਹੌਲੀ ਚੱਲੀ, ਜਮਾ ਹੌਲੀ। ਉੱਪਰ ਕਰ ਮਾੜਾ ਜਿਹਾ, ਥੱਲੇ ਕਰ। ਚੱਲ ਚੱਲ ਚੱਲ, ਜਮੀ ਹੌਲੀ ਚੱਲੀ, ਜਮਾ ਹੌਲੀ, ਜਮਾ ਹੌਲੀ ਚੱਲ।
ਆ ਗਈ।
ਪੈਪ ਚ ਵਾਢੇ ਪਾਏ ਨੇ।
ਹੌਲੀ ਚੱਲੀ, ਹੌਲੀ ਹੌਲੀ। ਰੋਕ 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 ਰੋਕ। ਆ ਪਿਆ ਮੋਗਾ ਬਈ ਯਾਰ, ਦੇਖ ਗਿਆ।
ਹਾਂ।
ਹਾਂ ਹਾਂ।
ਬਾਲ ਚ ਗਲੀ ਹੋਊ 100%। ਬੋਲਾਂ ਚੈੱਕ ਕਰੀਆਂ ਨੇ?
ਉਹਦੇ ਪੱਖਾ ਪਹਿਲਾਂ ਬਾਈ ਫੁੱਟ ਬੁਸ਼ ਜਮਾ ਖਤਮ ਕਰ ਗਿਆ ਸੀ।
ਉਹਦੇ ਚ ਗਲੀਆਂ ਵੀ ਤੀਗੀਆਂ ਬਾਲ ਚ।
ਉਹਦਾ ਫੁੱਟੇ ਹੀ ਪਿਆ ਸੀ ਬਈ ਜਿਹੜੇ ਪਹਿਲਾਂ।
ਗਲੀਆਂ ਹੈਗੀਆਂ ਤੀ ਨਾ ਉਹ ਚ, ਪਹਿਲਾਂ ਚ ਗਲੀਆਂ ਤੀ ਨਾ ਬੋਲਾਂ ਚ।
ਹਾਂ, ਬੋਲਾਂ 'ਚ ਨਹੀਂ ਸੀ, ਬੋਲਾਂ ਤਾਂ ਠੀਕ ਸੀ, ਜਿਹੜੇ ਵਿੱਚ ਉਹ ਬੁਸ਼ ਪਾਉਂਦੇ ਨੇਗੇ ਉਹ ਜਮੀ ਡਾਊਨ ਸੀਗੀ।
ਹਾਂ, ਉਹ ਨਹੀਂ ਕਰਿਆ ਕੰਮ।
ਤੇ ਪੱਖਾ ਮਤਲਬ ਬਾਜ ਕਰਦਾ ਸੀ, ਚੱਕੀ ਵਾਂਗੂ ਚੱਲਦੀ ਸੀ ਮੋਟਰ।
ਤਾਂ ਵੀ ਨਹੀਂ ਮੌਕੇ ਨਾ ਜੇ।
ਆਤੀ ਆ ਆਤੀ ਆਤੀ, ਇਹਦੇ ਉਹ ਆਰ ਪਾਰ ਆ ਜੀ ਬੋਰ।
ਉਦੋਂ ਤਾਂ ਵੀ ਹੈਗੇ ਨੇ।
ਪੱਖਾ ਜਦੋਂ ਬਾਜ ਕਰਨ ਬੁਸ਼ ਡਾਊਨ ਕਰਨ ਲੱਗੇ।
ਕਿੰਨਾ ਹੋ ਗਿਆ ਉਰੇ?
ਠੀਕ ਹੈ।
ਇੱਥੋਂ ਖਿੱਚਦੀ ਆ ਫਿਰ ਤਾਂ।
ਚੱਲ ਹੌਲੀ ਹੌਲੀ ਚੱਲ ਥੱਲੇ, ਹੌਲੀ ਚੱਲੀ, ਜਮਾ ਜਮਾ ਹੌਲੀ, ਜਮਾ ਹੌਲੀ। ਉੱਪਰ ਕਰ ਆ, ਚੱਲ ਆ, ਥੱਲੇ ਚੱਲ ਆ। ਜਾਣ ਦੇ, ਹੌਲੀ ਚੱਲ ਆ। ਇਹ ਬਾਲ ਟਾਈਮ ਚੱਲੀ ਹੋਈ ਤਾਂ ਉੱਪਰ ਕਰੀ ਮੜਾ ਜਾ।
ਕੜੇ ਇਹ ਕੀ ਨਹੀਂ ਯਾਰ।
ਟੁੱਟੇ ਹੋਏ ਨੇ ਪੈਪ।
ਬੋਲਾਂ ਨੇ ਚੱਕ ਰੱਖੇ ਪਿਆ ਵਾਈਬ੍ਰੇਸ਼ਨ ਨੇ। ਕਰੀ ਉੱਪਰ।
ਜੋੜ ਕੱਢੇ ਪਏ ਨੇ ਕਦੇ।
ਹੂੰ।
ਆ ਕਲੀ ਯਾਰ।
ਕਿੰਨਾ ਹੋ ਗਿਆ ਉਰੇ? ਚੱਲ ਜਾਣ ਦੇ। 98, ਇਹ ਵੀ ਨਿਕਲਿਆ ਹੋਇਆ ਉਰੋਂ।
ਹੂੰ।
ਉੱਪਰ ਕਰੀ ਮੜਾ ਕਿਰਾ ਹੋਰ। ਹੌਲੀ ਖੜਾ ਲਾ ਉਰੇ, ਚੱਲ ਥੱਲੇ। ਅੰਦਰ ਹੋ ਗਈ, ਉੱਠ ਖੜੇ, ਉੱਥੇ ਰੇਤਾ ਹੈ।
ਹੂੰ।
ਚੱਲ ਜਾਣ, ਥੱਲੇ ਜਾਣ ਦੇ, ਤੁਰ ਚੱਲ। ਹੁਣ ਨਹੀਂ ਆਉਂਦੀ, ਹੁਣ ਤਾਂ ਥੱਲੇ ਸੈੱਲ 'ਚ ਦੇਖਣਾ ਪਊਗਾ।
ਉਰੇ ਵੀ ਚੱਲੀ ਹੋਈ ਹੈ ਮੋਟਰ ਪਹਿਲਾਂ।
21 ਤੇ ਚੱਲੀ ਹੋਈ ਆ ਬਾਈ, 21 ਡਰਾਵਲੀਆਂ ਤੇ ਨਾ।
210 ਤੇ। ਹਾਂ।
ਫਿਰ ਉਦੋਂ ਕਾਹਤੋਂ ਚਲਾਈ ਤੀ ਬਈ ਇਹ ਪਹਿਲਾਂ?
ਬਈ ਪਹਿਲਾਂ ਜਦੋਂ ਬਾਣ ਠੇਕੇ ਦੀ ਤੀ, ਉਹ ਬੰਦੇ ਨੇ ਚਲਾ ਲਈ ਵੀਰੇ। ਪਾਣੀ ਉੱਤੇ ਦੀ ਆ, ਮੋਟਰ ਛੋਟੀ ਸੀ। ਉਹ ਤੋਂ ਬਾਅਦ ਆਪਾਂ ਕੱਢੀ ਆ ਮੋਟਰ ਇਹ।
ਇਹ ਤਾਂ ਮੈਨੂੰ ਐਂ ਲੱਗਦਾ ਫਾਈਬਰ ਵਾਲੇ ਬੋਰ 'ਚ ਵੀ ਪਾਈਪ ਪਾ ਕੇ ਨਾ, ਪਲਾਸਟਿਕ ਦਾ ਪਾਈਪ ਪਾ ਕੇ ਚਲਾਉਣੀ ਪਿਆ ਕਰੂਗੀ ਮੋਟਰ ਆਉਣ ਵਾਲੇ ਸਮੇਂ 'ਚ।
ਅੱਛਾ, ਇਹ ਫਾਈਬਰ ਦਾ ਟੁੱਟਦਾ ਬਹੁਤ ਛੇਤੀ ਹੈ ਨਾ।
ਹੂੰ। ਉਹਦੀ ਬਈ ਇਹ ਤਾਂ ਵਿੱਚ ਮੋਗੇ ਨਿਕਲਿਆ, ਪਲਾਸਟਿਕ ਐਂ ਟੁੱਟਦੀ ਤਾਂ ਨਹੀਂ ਹੈਗੀ।
ਹੂੰ।
ਲੱਗੀ ਜਾਊ, ਬੁੜਕੀ ਜਾਊ, ਬੁੜਕੀ ਜਾਣ ਦੇ, ਕੁਛ ਨਹੀਂ ਹੁੰਦਾ, ਨਾ ਟੁੱਟੇ ਨਾ ਭੱਜੇ।
ਪਲਾਸਟਿਕ ਦੇ ਮਾਲ 'ਚ।
ਪਲਾਸਟਿਕ ਦੇ ਮਾਲ 'ਚ ਉੱਥੇ ਪਾ ਦੇ ਉਨਾ ਕੁ ਪਾਈਪ, 20 ਫੁੱਟ ਦਾ ਲੈਂਥ ਜਿੱਥੇ ਚਲਾਉਣੀ ਆ ਮੋਟਰ। ਹੁਣ ਆਪਾਂ ਨੂੰ ਪਤਾ ਵੀ 200
ਹੂੰ। ਹੁਣ ਅੱਜ ਆਏ ਸਾਲ 10 ਫੁੱਟ ਡਰਾਈਵਰੀ ਡਿੱਗ ਜਾਂਦੀ ਹੈ ਬਈ ਜਾ।
ਡਿੱਗ ਜਾਂਦੀ ਆ, ਫਿਰ ਉਹੀ ਗੱਲ ਆ ਨਾ ਬਈ, ਹੁਣ 220 30 ਤੇ ਦੋ ਤਿੰਨ ਪਾਈਪ ਪਾ ਦੇ ਇੱਥੇ।
ਹੂੰ।
ਦੋ ਤਿੰਨ ਪਾਈਪ ਪਾ ਕੇ ਉੱਤੇ ਕਰੀ ਜਾ, ਥੱਲੇ ਕਰੀ ਜਾ, ਹਿਲਾਈ ਜਾ, ਵਿੱਚ ਚਲਾਈ ਜਾ, ਕੋਈ ਚੱਕਰ ਨਹੀਂ। ਹੁਣ ਜਦੋਂ ਇਹਦੇ ਫੇਰ ਲੱਗ ਗਈ ਤਾਂ ਖੜ ਕੇ ਬਾਈ ਫੇਰ ਮਰੂਗੀ। ਹੁਣ ਇੰਨੀ ਗੌਰ ਕਿਹੜਾ ਕਰੇ, ਉੱਧਰੋਂ ਸੀਜ਼ਨ ਹੁੰਦਾ, ਅਗਲਾ ਕਿੱਧਰ ਕਢਾ ਕੇ ਦੇਖੇ।
ਹੂੰ।
ਅਗਲਾ ਕਹਿੰਦਾ ਜ਼ਿਆਦਾ ਦਿਨ ਲੰਘ ਗਈ ਬਸ ਠੀਕ ਹੈ, ਕੱਲ੍ਹ ਦਾ ਦਿਨ ਲੰਘ ਗਈ ਠੀਕ ਹੈ।
ਕਹੀ ਜਾ।
ਕਿੰਨਾ ਹੋ ਗਿਆ ਸੇਵ ਕੇ? 380। ਚੱਲ ਜਾਣ ਦੇ। 550 ਪਿਆ ਬਈ।
ਹਾਂ ਵੀਰੇ। 500 550 ਕਹਿ ਕੇ ਗਏ ਜਾਂਦੀ ਹੈ।
ਉਤਾਰ ਜੀ ਹੁਣ ਉਹ ਤੇ ਫੋਨ।
ਦੇਖਦੇ ਹਾਂ ਤਾਂ ਕਰੀ ਹੋਈ ਆ 500।
ਸੱਲ ਤਾਂ ਇਹਦਾ ਭਰਿਆ ਹੋਊਗਾ ਮੇਰੇ ਹਿਸਾਬ ਨਾਲ ਤਾਂ।
ਸਾਲ ਚ ਤਾਂ ਫਿਰ ਮੈंने ਪਾਣੀ ਦੇ ਬਰੇਤੀ ਤਾਂ ਉੱਥੋਂ ਹੀ ਚੱਕੀ ਗਈ ਆ ਵੀਰੇ ਉੱਥੋਂ।
ਤਾਰ ਕੱਢੀ ਬਈ ਮਾੜੀ ਯਾਰ ਇਧਰੋਂ।
ਤਾਰ ਦੀ ਡਿੰਬੇ
ਲਾਉਨੇ ਆ।
ਲਾਉਣੇ। ਸਾਡੇ ਨਾਲ ਹੀ ਖੜ ਜਾ। ਦੋ ਵੀਡੀਓ ਪਾਉਣਾ ਪੈ ਜਾਂਦੀਆਂ ਉਹਨੂੰ ਰੋਜ਼ ਆਪਾਂ ਨੂੰ।
ਦੋ ਤਿੰਨ ਬਣ ਗਈਆਂ ਅੱਜ, ਚਾਰ।
ਚੌਥੀ ਹੈ ਹਜੇ। ਦੋ ਪਾ ਦਿਆ ਕਰ, ਪੰਜ ਪਹਿਲਾਂ ਪਈਆਂ ਨੇ।
ਡੇਲੀ ਨਹੀਂ ਪਾਉਂਦੇ ਭਲਾ ਉਹ?
ਡੇਲੀ ਪਾਉਣੇ ਇੱਕ ਬਾਈ।
ਅੱਛਾ।
ਪੈਂਚਰ ਪੁੰਚਰ ਲਾਉਣ ਵਾਲੇ ਵਿੱਚ ਹੀ ਪਏ ਨੇ, ਫਿਰ ਪੈਂਚਰ ਲਾਉਣ ਉਹਦੀ ਵੀ ਬਣਾਉਣੇ ਅਸੀਂ ਜਿਹੜਾ ਕੰਮ ਕਰਦੇ ਹਾਂ।
ਠੀਕ ਹੈ ਬਈ।
ਉਹ ਫਿਰ ਅਗਲੇ ਤੋਂ ਬਾਅਦ ਚ ਅਗਲੇ ਤੋਂ ਉਹ ਕਰਦੇ ਨੇ ਵੀ ਹਾਂ ਕੰਮ ਕਰਿਆ ਸਾਡਾ।
ਠੀਕ।
ਜਿਹੜਾ ਕੋਈ ਕੰਮ ਉਲਝ ਜੇ ਜ਼ਿਆਦੇ।
ਆ ਸਾਡੇ ਪਿੰਡ ਵੀ ਤੁਸੀਂ ਲਾ ਕੇ ਦੀ ਪੈਂਚਰ।
ਹੂੰ, ਉਹਦੇ ਦੋ ਪੈਪ ਪਾਏ ਤੇ ਜਿਹੜਾ ਬੋਰ ਲਾ ਰਹੇ ਨੇ ਹੁਣ ਉਹ।
ਹਾਂ, ਮਲਕਾਰੀ ਬੋਰ ਲਾਈ ਹੋਣਾ ਹਨਾ।
ਉਹ ਹੁਣ ਲਾਉਂਦੇ ਨੇ ਬੋਰ ਐਤਕੀ।
ਲਾਉਣਗੇ ਬੋਰ ਹਲ ਤਾਂ।
ਲਾਉਣਗੇ ਬਾਈ ਹੁਣ। ਦੂਜੀ ਵੀ ਖਰਾਬ ਹੋ ਗਈ ਉਹਨਾਂ ਦੀ, ਹੁਣੀ ਕਰ ਰੱਖੀ ਗਈ ਸੀ।
ਉਹਨੂੰ ਕੀ ਹੋਇਆ ਉਰਲੀ ਗੈਵਟੀ ਨੂੰ?
ਅਸੀਂ ਨਹੀਂ ਆਏ ਤੇ।
ਤੁਸੀਂ ਨਹੀਂ ਆਏ ਤੇ?
ਉਹ ਵੀ ਖਰਾਬ ਹੋ ਗਈ ਯਾਰ।
ਉਹ ਵੀ ਖਰਾਬ, ਨਵੀਂ ਲਾਈ ਤੀ ਜਿਹੜੀ।
ਹਾਂ।
ਉਹ ਪਹਿਲਾਂ ਵਾਲੀ ਫੇਰ ਚਲਾ ਲਈ ਉਹੀ।
ਪਹਿਲਾਂ
ਨਾ, ਪਹਿਲਾਂ ਵਾਲੀ ਤਾਂ ਬੰਦ ਕਰਤੀ ਗਾਰਾ ਗਾਰਾ ਪਾ ਕੇ ਉਹਨਾਂ ਨੇ, ਉਹਦਾ ਪਾਣੀ ਲੈਣ ਲੱਗੇ ਪਹਿਲਾਂ ਵਾਲੀ ਦਾ।
ਉੱਟੀ ਹੈ ਨਹੀਂ ਬਾਈ, ਪਤਾ ਨਹੀਂ ਕੀ ਗੱਲ ਆ, ਪਾਣੀ ਜੇ ਖਰਾਬ ਹੋਣਾ।
ਪਾਈਪ ਮਾੜਾ ਬਾਈ ਯਾਰ ਉਹ, ਅਸੀਂ ਦੋ ਪਾਈਪ ਪਾ ਦਿੱਤੇ ਉਹ 'ਚ। ਇੱਕ ਪਾਈਪ ਦੂਜੇ ਰੋਟ ਪਾਤਾ ਸੀ, ਇੱਕ ਦੂਜੇ ਰੋਟ ਪਾਤਾ ਸੀ, ਜੰਮੀ ਬੰਦ ਕਰਤਾ ਸੀ ਪਾਣੀ ਤਾਂ। ਪਾਣ
ਫਾਈਬਰ ਦੇ ਪਾਏ ਨੇ ਪੈਪ ਤਾਂ।
ਸਣ ਫਾਈਬਰ ਦੇ ਫਾਈਬਰ ਨਹੀਂ ਰਹਿੰਦੀ ਬਾਈ ਯਾਰ।
ਇਹ ਬਈ ਮਿਸਤਰੀ ਕਹਿੰਦੇ ਨੇ ਫਾਈਬਰ ਦਾ ਮਾਲ ਬੜਾ ਟੌਪ ਦਾ।
ਆਹ ਫਾਈਬਰ ਤੇਰੇ ਸਾਹਮਣੇ ਹੈ ਬਾਈ ਯਾਰ, ਇਹ
ਜਾਂ ਇਹਨਾਂ ਨੂੰ ਐ ਹੁੰਦਾ ਪਾਉਣ ਪੂਣ ਦਾ ਸਖਾਈ ਮੰਨਦੇ ਨੀ ਯਾਰ, ਭੜੋਲੀ ਔਖੀ ਹੋਊ ਪੈਣੀ।
ਪੈਸੇ ਵੱਧ ਬਣਦੇ ਨੇ ਚ।
ਹਾਂ, ਭੜੋਲੀ ਦਾ ਤਾਂ ਨਜ਼ਾਰਾ ਯਾਰ, ਭੜੋਲੀ ਛੇਤੀ ਫੁੱਟਦੀ ਨਹੀਂ ਭੈਣ ਚੋ।
ਭੜੋਲੀ ਦਾ ਸਖਤਾਈ ਤਾਂ ਭੜੋਲੀ ਦੀ ਆ ਭੈਣ ਚੋਦ।
ਪੜੋਲੀ ਪੈ ਜੇ, ਇਹ ਪਤਾ ਕੀ ਹੈ ਬਾਈ ਯਾਰ, ਜਦੋਂ ਮਾੜਾ ਜਿਹਾ ਆਪ ਰਹੇ ਉੱਤੇ ਬਸ।
ਹੂੰ।
ਇਲੈਕਟਰ ਵਾਲੀਆਂ ਚੇਪੀਆਂ ਲਿਆਵੇ ਵਧੀਆ ਜੈਨ, ਕਿੰਨਾ ਕੁ ਲੱਗ ਜੂਗਾ ਪੈਂਚਰ ਲਾ ਕੇ ਆਲੇ ਦੁਆਲੇ ਉੱਤੇ ਚੇਪੀ ਲਾਈ ਜਾ ਕਿੰਨਾ ਕੁ ਉਹ ਬਾਈ ਆਪ ਬਹਿ ਕੇ ਇਕੱਲੇ ਇਕੱਲੇ ਜੋੜ ਤੇ ਕਹਿ ਉਹਨੂੰ ਕਹਿ ਦੇ ਬਈ ਆਹ ਲੈ 1000 ਰੁਪਏ ਵੱਧ ਲੈ ਲੈ ਯਾਰ, ਹੋਰ ਕਿੱਡਾ ਕੁ
ਹਾਂ, ਜਦੋਂ ਇੰਨੇ ਪੈਸੇ ਲਾ ਕੇ ਫਿਰ ਦੋ ਚਾਰ ਪੈਸੇ
ਹੂੰ।
ਫਰਕ ਪੈਂਦਾ, ਇਹੀ ਹੁੰਦਾ ਹੈਗਾ।
ਵੀ ਜੋੜਾਂ ਤੇ ਉਹ ਲਾ ਦੇ।
ਜੋੜਾਂ ਵਿੱਚ ਦੀ ਪੈਂਦੀ ਆ ਫਿਰ।
ਵੀ ਜੀ ਅਸੀਂ ਬਈ ਆਪਦੇ ਹਿਸਾਬ ਨਾਲ ਕਰਾਂਗੇ ਯਾਰ ਗੱਲ। ਜਾਂ ਸਟੀਲ ਦੇ ਲਵਾਉਣੇ ਪਏ ਕਰਨਗੇ ਬੋਰ ਆਪਾਂ ਨੂੰ ਆਉਣ ਵਾਲੇ ਸਮੇਂ 'ਚ, ਬੋਰ ਘੇਰੀ ਨਹੀਂ ਲੱਗਿਆ ਕਰੂਗਾ, ਮੁੜ ਕੇ ਲੋੜ ਹੀ ਨਹੀਂ।
ਭੜੋਲੀ ਦਾ ਕੜਾ ਤਾਂ ਵੱਡਾ ਬਹੁਤ ਹੁੰਦਾ।
ਮੁੜ ਕੇ ਲੋੜ ਨਹੀਂ। ਸਟੀਲ ਦੇ ਬੋਰ ਬਈ ਫਿਰ ਕਾਮਯਾਬ ਵੀ ਹੋਈ ਆ ਪੈਸੇ ਦੇ ਮੋਟਰ ਜਿਮ।
ਅੰਗਰੇਜ਼ਾਂ ਵੇਲੇ ਦੇ ਲੱਗੇ ਹੋਏ ਨੇ, 100 ਸਾਲ ਹੋ ਗਏ, ਹਾਲੇ ਵੀ ਬੋਰ ਚੱਲਦੇ ਨੇ।
ਹੂੰ।
ਮੈਂ ਬਾਹਲਾ ਨਹੀਂ ਕਹਿੰਦਾ, ਆਪਣੇ ਨੇ 10 ਦਾ 11ਵਾਂ ਬੋਰ ਲਾਇਆ ਧਰੀ ਪਏ ਨੇ ਵੱਡੇ ਦੁਆਰ ਤੋਂ, ਫਿਰ ਖਰਚਾ ਉਹਦੇ ਨਾਲ ਚੌਗੁਣਾ ਕਰੀ ਪਏ ਨੇਗੇ।
ਹੂੰ। ਹੂੰ।
ਲੋਹੇ ਦੇ ਬੋਰ 'ਤੇ ਦੋ ਬੋਰਾਂ ਦਾ ਖਰਚਾ ਆਉਂਦਾ ਹੈਗਾ, ਵੱਧ ਤੋਂ ਵੱਧ ਤਿੰਨ ਦਾ ਆਉਂਦਾ ਹੈਗਾ। 10-10 ਬੋਰਾਂ 'ਤੇ ਕਿੰਨੇ ਤਿੰਨ ਤਿੰਨ ਬੋਰ ਲਵਾ ਲੈਂਦੇ, ਲੋਹੇ ਦੇ ਨਾਲ ਟੁੱਟਦਾ ਨਹੀਂ ਤੀ।
ਹੂੰ।
ਜਿਵੇਂ ਕਹਿੰਦੇ ਨੇ ਸਸਤਾ ਰੋਏ ਵਾਰ ਵਾਰ, ਮੈਂ ਆਪਾਂ ਕਹਿੰਦਾ ਯਾਰ ਆਹ ਲੰਘ ਗਿਆ ਕੇਰਾਂ, ਮੂਹਰੇ
ਹੂੰ।
ਮੈਂ ਸਰਕਾਰੀ ਬੋਰ ਸਾਰੇ ਲੋਹੇ ਦੇ ਲਵਾਉਂਦੇ ਨੇ।
ਮੂਹਰੇ ਫਸਲ ਆ ਜੂ ਆਪਣੀ, ਉਦੋਂ ਕਰ ਲਾਂਗੇ ਪੰਜ ਪਤਾ ਕਿਹੜਾ ਟਾਈਮ ਜਿਹਾ ਲੰਘਾ ਲਓ, ਐਂ ਜੇ ਹੋ ਜਾਂਦਾ ਆਪਾਂ ਨੂੰ।
ਉਦੋਂ ਕਰ
ਸਹੀ ਗੱਲ।
ਨਹੀਂ ਜਿਹੜਾ ਕੋਈ ਅਸਲੀ ਬੋਰ ਕਰਦਾ ਬੰਦਾ ਲੱਗਦਾ ਪਾਈਪ ਜਾਂਦੇ ਵਿੱਚ ਸਾਡੇ ਜਾਂ ਮਸ਼ੀਨ ਡਾਊਨ ਕਰਕੇ ਲੈ ਜਾਵੇ।
ਤਾਰ ਹੋਰ ਲਾਉਣੀ ਪਊ ਮੈਨੂੰ ਲੱਗਦਾ।
ਨਹੀਂ ਬਾਈ,
5 ਫੁੱਟ ਹੋ ਗਿਆ ਉਰੇ।
ਕਿੰਨੀ ਬਾਕੀ ਓਏ?
ਆਇਆ ਡੂੰਘਾ ਹੋਇਆ ਖੜਾ।
ਕਿੰਨਾ ਹੋ ਗਿਆ ਓਏ? ਤਾਂ ਕਰੀ
ਭਰਿਆ ਖੜਾ।
ਉੱਪਰ ਕਰ, ਖੜਾ ਲਾ ਉਰੇ। ਕਿੰਨਾ ਹੋ ਗਿਆ ਉਰੇ?
530 ਫੁੱਟ।
ਥੱਲੇ ਕਰ ਹੌਲੀ ਹੌਲੀ,
ਭਰਿਆ ਪਿਆ।
ਬੱਚਾ ਵੱਢ ਦੇ।
ਚੱਲ ਪ੍ਰੀਤੀ ਆ।
ਤਾਂ ਜਾ ਕੇ ਛੱਡੀ ਮਾੜਾ ਜਿਹਾ। ਸਰਜ ਪਾਈਪ ਕੁੰਡਾ ਲਾ ਕੇ ਪਾਇਆ ਤੀਗਾ।
ਬਈ ਐ ਨਹੀਂ ਪਤਾ, ਪੁੱਛਾਂ ਨੂੰ ਡੈਡੀ ਨੂੰ।
ਹਾਂ ਹਾਂ, ਥੱਲੇ ਉਹ ਸਾਗਟ ਲਾ ਕੇ।
ਥੱਲੇ
ਉਹ ਲੋਹੇ ਦਾ ਕਰਾਉਂਦੇ ਆ।
ਨਾ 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 ਨਾ, ਖੜ ਜੀ ਘੰਟਾ ਥੱਲੇ ਜਿਵੇਂ ਪਾਈਪ ਪਾਇਆ ਇਹਨਾਂ ਨੇ, ਬਾਅਦ ਚ ਪਾਇਆ ਤੀ, ਉਹਦੀ ਪਾਇਆ ਤੀ, ਕੋਈ ਕੁੰਡਾ ਲਾ ਕੇ ਪਾਇਆ ਤੀਗਾ।
ਇੱਕ ਤਾਂ ਸਕੰਜਾ ਜਿਹਾ ਬਣਵਾ ਦਿੰਦੇ ਲੋਹੇ ਦਾ।
ਥੱਲੇ ਉਹ ਕੱਪ ਜਿਹਾ ਲਾ ਕੇ।
ਉਹ ਤਾਂ ਮੈਂ ਸਮਝ ਗਿਆ, ਉਹ ਤਾਂ ਫਾਈਬਰ ਪਾਉਂਦੇ ਨੇ, ਉਹ ਤਾਂ ਕੱਪ ਜਾਂਦਾ ਹੁੰਦਾ ਵਿੱਚੋਂ ਖੁੱਲਦਾ ਹੁੰਦਾ ਗੁੱਲਾ ਜਿਹਾ, ਤੇ ਉਹਦੇ ਵਿੱਚ ਤਾਂ ਨਹੀਂ ਕੋਈ ਹੋਰ ਜਿਹੜਾ ਸੱਲ 'ਚ ਪਾਇਆ ਪਾਇਆ ਤੀ, ਉਹ 'ਚ ਤਾਂ ਨਹੀਂ ਕੋਈ ਬਾਅਦ ਚ ਛੱਡਿਆ?
ਹਾਂ।
ਕੱਲ ਚ ਪਾਇਆ ਤੇਰੇ ਬਾਈ।
ਉਹ ਤਾਂ ਤੋਂ ਬਾਅਦ ਚ ਛੱਡਿਆ ਤੀ ਪਾਈਪ,
ਹਾਂ
ਬਾਅਦ ਚ ਪਾਇਆ ਤੀ ਸੱਲ 'ਚ ਪਾਈਪ,
ਹਾਂ, ਪੈਪ ਥੱਲੇ ਛੱਡਿਆ ਸੀ ਉੱਤੇ ਸਾਗਟ ਵੱਡਾ ਲਾ ਕੇ।
ਤਾਂ ਤਾਰ ਨਾਲ ਬੰਨ੍ਹ ਕੇ ਛੱਡਿਆ ਸੀ ਥੱਲੇ।
ਐ ਨਹੀਂ ਮੈਨੂੰ ਜ਼ਿਆਦਾ ਇਹ ਛੱਡੇ ਸਾਗਟ ਚ ਥੱਲੇ ਵੱਡਾ ਉੱਤੇ ਸਾਗਟ ਲਾ ਕੇ ਥੱਲੇ ਪੈਪ ਛੋਟਾ ਜਿਹਾ
ਛੱਡੀ ਮਾੜਾ ਜਿਹਾ ਥੱਲੇ ਛੱਡ ਯਾਰ, ਛੱਡੀ ਥੱਲੇ।
ਸਾਰਿਆਂ।
ਲੰਘ ਗਿਆ।
ਆ ਗਿਆ।
ਨਾ, ਚੱਲ ਜਾਣ ਦੇ।
ਚੱਲ।
ਲੰਘ ਗਿਆ, ਲੰਘ ਗਿਆ, ਚੱਲ। ਕਿੰਨਾ ਹੋ ਗਿਆ ਤੀ ਇੱਥੇ?
ਉੱਤੇ 530।
ਚੱਲ।
530 ਤੋਂ ਸੱਲ ਸ਼ੁਰੂ ਹੋ ਗਿਆ ਜੀ।
ਚੱਲ, ਚੱਲ। ਜਾਣ ਦੇ। ਕਿੰਨਾ ਹੋ ਗਿਆ? ਬਸ ਹੋਰ ਨਾ ਛੱਡੀ। ਕਿੰਨਾ ਹੋ ਗਿਆ?
ਲੋ ਜੀ, ਬੋਰ ਹੋ ਚੁੱਕਿਆ ਚੈੱਕ ਤੇ ਬੋਰ ਹੈਗਾ ਇਹ 540 ਫੁੱਟ, 20 ਫੁੱਟ ਫਿਲਟਰ, 20 ਫੁੱਟ ਹੈਗਾ ਇਹ 'ਚ ਸੱਲ। ਤੇ ਮਿਸਤਰੀ ਆਪਣੇ ਉਧਰੋਂ ਕੈਮਰਾਮੈਨ ਕੈਮਰਾ ਲੱਗ ਗਿਆ ਬਾਹਰੇ ਖਿੱਚਣ ਤੇ ਆਪਾਂ ਸਾਹਮਣੇ ਇੱਧਰ ਆਣ ਸਮਾਨ ਤੇ ਬਾਕੀ ਤੁਹਾਨੂੰ ਗਾਹਾਂ ਦਿਖਾਉਣੇ ਆ ਕੀ ਗੱਲਬਾਤ ਕਰਦੇ ਨੇ ਮਿਸਤਰੀ। ਲੋ ਜੀ, ਸਮਾਨ ਹੋ ਚੁੱਕਿਆ ਇਕੱਠਾ ਤੇ ਹੁਣ ਮਿਸਤਰੀ ਨਾਲ ਕਰਦੇ ਹਾਂ ਆਪਾਂ ਗੱਲਬਾਤ। 9 ਇੰਚੀ ਬੋਰ ਆ ਜੀ, ਇਹ ਫਾਈਬਰ ਵਾਲਾ ਬੋਰ ਆ। ਇੱਧਰ ਮਿਸਤਰੀ ਆਪਣੀ ਗੱਲ ਕਰ ਰਹੇ ਨੇ।
ਇਹ ਤਾਂ ਇਸੇ ਨੰਬਰ 'ਚ ਲੱਗੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂ ਜੀ, ਬੋਰ ਚੈੱਕ ਕਰ ਲਿਆ ਜੀ। ਇਹ ਟੁੱਟਿਆ ਹੋਇਆ ਬੋਰ 160 ਫੁੱਟ ਤੋਂ ਤੇ 180 ਤੋਂ ਤੇ 198 ਤੋਂ। ਤੇ ਬੋਰ ਚੈੱਕ ਕਰ ਲਿਆ ਤੇ ਸੱਲ ਭਰਿਆ ਹੋਇਆ ਇਹਦਾ ਸਾਰਾ ਤਕਰੀਬਨ ਤੇ 544 ਫੁੱਟ ਵਿਹਲਾ ਹੈਗਾ ਬੋਰ ਇਹ। ਤੇ 540 ਫੁੱਟ ਸਮਾਨ ਪਿਆ ਹੋਇਆ, 4 ਫੁੱਟ ਸੱਲ ਵਿਹਲਾ ਇਹਦੇ ਵਿੱਚ। ਤੇ ਬੋਰ ਚੈੱਕ ਕਰ ਲਿਆ, ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈ 9781754490। ਧੰਨਵਾਦ ਜੀ।
ਠੀਕ ਹੈ ਜੀ। ਲੋ ਜੀ, ਬੋਰ ਹੋ ਚੁੱਕਿਆ ਚੈੱਕ ਤੇ ਹੁਣ ਪਾਉਣੇ ਆਪਾਂ ਇੱਥੋਂ ਚਾਲੇ। ਇੱਧਰ ਆਪਣੇ ਕੈਮਰਾਮੈਨ ਖੜੇ ਨੇ ਤਿਆਰੀ 'ਚ ਪੂਰਾ, ਇਹ ਗੱਡੀ ਵੀ ਹੱਕਣਗੇ। ਫਤਿਹ ਕੰਮ ਇੱਥੋਂ।